ਸਰਦਾਰ ਭੋਲਾ ਸਿੰਘ, ਜਟਾਨੀਆ ਰੋਡ, ਬਠਿੰਡਾ ਜੀ।
ਗੱਲ ਕੀ ਹੋਈ ਹੈ ਜੀ?
ਗੱਲ ਬਾਈ, ਸਾਡੇ ਨਾਲ ਕੋਈ ਉੱਥੇ ਮਹੱਲੇ 'ਚ ਨਾ ਕੋਈ ਮੁੰਡਾ ਕੱਲ ਮਾਰਤਾ ਸੀਗਾ, ਉਹਦਾ ਅਸੀਂ ਭੋਗ ਸੀਗਾ, ਉਹਦੇ ਸੰਸਕਾਰ, ਉਹਦੇ ਭੋਗ ਤੇ ਜਾ ਰਹੇ ਸੀਗੇ ਅਸੀਂ, ਨੌ ਜਾਣੇ ਸੀਗੇ, ਅੱਠ ਜਾਣੇ। ਉਹ ਡਰਾਈਵਰ ਨੂੰ ਪਤਾ ਲੱਗਾ ਵੀ ਇਹਨਾਂ ਦੀ ਗੱਡੀ ਵਿੱਚ ਡਿੱਗ ਪਈ। ਇਹ ਨੌ ਜਾਣੇ ਇਹ ਸੀਗੇ, ਇਹ ਆਪਾਂ ਨੂੰ ਜਾਣਦੇ ਨਹੀਂ ਸੀਗੇ, ਨਾ ਆਪਾਂ ਇਹਨਾਂ ਨੂੰ ਜਾਣਦੇ। ਉਹ ਉੱਥੇ ਫਿਰ ਕੱਢੇ ਬਾਈ ਜੀ, ਇਹ ਜੋ ਨਹਿਰ 'ਚ ਗੱਡੀ ਡਿੱਗੀ, ਡਰਾਈਵਰ ਵੀਰ ਸੀਗਾ, ਹੋਰ ਵੀ ਕਈ ਜਾਣੇ ਸੀਗੇ ਬਾਈ ਜੀ।
ਕਿੱਥੋਂ ਆ ਰਹੇ ਸੀ, ਕਿੱਧਰ ਜਾ ਰਹੇ ਸੀ?
ਇਹ ਬਾਈ ਜੀ ਲੋਕਲ ਹੀ ਆਪਣੇ ਕਹਿੰਦੇ, ਹੁਣ ਪਤਾ ਲੱਗਾ ਜੀ, ਲੋਕਲ ਇੱਧਰ ਜੀਵਨ ਸਿੰਘ ਨਗਰ ਚੋਂ ਬਾਈ ਜੀ, ਬੀ ਰੋਡ ਤੋਂ ਸਦਰ ਥਾਣੇ ਕੋਲੋਂ। ਹਾਂਜੀ ਹਾਂਜੀ।
ਕੁੱਲ ਕਿੰਨੇ ਜਣੇ ਸੀ?
ਇਹ ਬਾਈ ਕੁੱਲ ਨੌ ਜਾਣੇ ਸੀਗੇ, ਇਹ ਚਾਰ ਬੱਚੀਆਂ ਇਹਨਾਂ ਦੀਆਂ, ਇੱਕ ਬੇਟਾ ਤੇ ਚਾਰ ਜਾਣੇ ਆਪ ਸੀ ਬਾਈ ਜੀ, ਮਾਂ ਪਿਓ ਸੀਗਾ।
ਇਸ ਟਾਈਮ ਹਾਲਾਤ ਕਿਹੋ ਜਿਹੇ ਨੇ?
ਹਾਂਜੀ?
ਹਾਲਾਤ ਕਿਹੋ ਜਿਹੇ ਨੇ?
ਕਿ ਹਾਲਾਤ ਦਾ ਬਾਈ ਜੀ ਪੁੱਛੋ ਨਾ, ਉੱਥੇ ਵੀ ਕੋਈ ਵੀਡੀਓ ਜ਼ਿਆਦਾ ਲੋਕ ਬਣਾਉਣ ਲੱਗ ਗਏ। ਮੈਂ ਤਾਂ ਇਹੀ ਕਹਿਣਾ ਵੀ ਵੀਡੀਓ ਨਾ ਬਣਾਇਆ ਕਰੋ। ਹੋਰ ਵੀ ਸਾਡੇ ਪੁਲਿਸ ਮੁਲਾਜ਼ਮ ਸੀ, ਉਹ ਵੀ ਮੌਕੇ ਤੇ ਪਹੁੰਚ ਗਏ ਬਾਈ। ਹੋਰ ਵੀ ਸੀਗੇ ਮੇਰੇ ਵੀਰ ਜਿਨ੍ਹਾਂ ਨੇ ਇਹਨਾਂ ਨੂੰ ਕੱਢਿਆ ਗਿਆ ਬਾਈ ਜੀ।
ਕਿੰਨੇ ਕੇ ਜਣੇ ਸੀ? ਬੱਚੀਆਂ ਕਿੰਨੀਆਂ ਸੀਗੇ, ਜਵਾਕ?
ਚਾਰ ਬੱਚੀਆਂ ਵੀਰੇ, ਛੋਟੀਆਂ ਛੋਟੀਆਂ, ਕੋਈ 5 ਸਾਲ ਦੀ, ਕੋਈ 3 ਸਾਲ ਦੀ, ਕੋਈ 1.5 ਸਾਲ ਦਾ ਬੇਟਾ ਬਈ ਇੱਕ ਇਹਨਾਂ ਦਾ। ਉਹ ਚਾਰ ਕੁੜੀਆਂ ਬਾਅਦ ਬੱਚਾ ਹੋਇਆ ਇਹਨਾਂ ਦੇ ਚਾਰਾਂ ਦੇ।
ਮੰਗ ਕੀ ਕਰਦੇ ਹੋ?
ਮੰਗ ਤਾਂ ਬਈ ਇਹੀ ਕਰਦੇ ਆ ਬਸ ਵੀ ਕੋਈ ਸਰਕਾਰ ਇਹਨਾਂ ਦੀ ਮਦਦ ਕਰਦੇ। ਕਹਿੰਦੇ ਮੋਬਾਈਲ ਸੀਗਾ ਕਿਸੇ ਨੂੰ, ਪੈਸੇ ਪੈਸੇ ਸੀਗੇ ਇਹਨਾਂ ਕੋਲੇ ਵਾਹਵਾ ਬਾਈ ਜੀ ਇਹਨਾਂ ਕੋਲੇ, ਠੀਕ ਹੈ, ਉਹ ਵਿੱਚ ਹੀ ਗੱਡੀ ਦੇ ਗਏ।
ਕਿਸੇ ਭੋਗ ਤੇ ਆ ਰਹੇ ਸੀ?
ਨਹੀਂ, ਅਸੀਂ ਜਾ ਰਹੇ ਸੀ ਬਾਈ ਜੀ ਗਾਹਾਂ, ਸਾਡੇ ਕੋਲ ਤਾਂ ਗੱਡੀ ਹੋਰ ਸੀ ਬਾਈ ਜੀ।
ਠੀਕ ਹੈ, ਤੁਸੀਂ ਮੌਕੇ ਤੇ ਰੋਕ ਕੇ ਬਚਾਇਆ?
ਹਾਂ ਹਾਂ, ਮੌਕੇ ਤੇ ਇਸ ਤਾਂ ਬਚਾਇਆ ਬਾਈ ਜੀ ਨੇ। ਹੋਰ ਵੀ ਸੀ ਉੱਥੇ ਜਿਹੜੇ ਜਿਨ੍ਹਾਂ ਨੇ ਇਹਨਾਂ ਨੂੰ ਕੱਢਿਆ ਗਿਆ ਬਾਈ। ਹੋਰ ਵੀ ਲਾਸ਼ਾਂ ਪਾ ਪਾ ਕੇ ਕੱਢੀਆਂ ਬਾਈ ਜੀ। ਬਹੁਤ ਲੋਕ ਇਕੱਠੇ ਹੋ ਗਏ ਜਿਨ੍ਹਾਂ ਨੇ ਕੱਢਿਆ ਗਾ। ਅਸੀਂ ਵੀ ਸੀ, ਮੈਨੂੰ ਤੈਰਨਾ ਘੱਟ ਆਉਂਦਾ ਸੀ ਬਾਈ, ਮੈਂ ਵੀ ਡੁੱਬ ਜਾਣਾ ਸੀਗਾ ਤੇ ਫਿਰ ਮੈਨੂੰ ਤਾਂ ਨਾਲ ਦੀ ਨਾਲ ਬਾਈ ਜੀ ਉੱਥੇ ਕੱਢਿਆ ਗਿਆ।
ਸਾਰੇ ਸੁਰੱਖਿਅਤ ਹੈ?
ਹਾਂਜੀ ਹਾਂਜੀ, ਸਾਰੇ ਠੀਕ ਹੈ। ਉਹ ਥੋੜਾ ਛੋਟਾ ਜਿਹਾ 3 ਕੁ ਸਾਲ, 2, 1.5 ਸਾਲ ਦਾ ਬੱਚਾ, ਉਹ ਥੋੜਾ ਜਿਹਾ ਸੀਰੀਅਸ ਹੈ। ਉਹ ਵੀ ਡਾਕਟਰ ਸਾਹਿਬਾਨ ਕਹਿੰਦੇ ਸਹੀ ਹੈ ਹੁਣ, ਕੋਈ ਘਬਰਾਉਣ ਵਾਲੀ।
ਠੀਕ।
ਮਾਤਾ, ਕੀ ਨਾਮ ਤੁਹਾਡਾ?
ਸੀਤਾ।
ਕੀ ਹੋਇਆ ਜੀ? ਕੀ ਮਾਮਲਾ? ਕਿੱਥੋਂ ਆਏ ਸੀ?
ਬਸ ਆ ਹੀ ਰਹੇ ਸੀ, ਘਰ ਨੂੰ ਜਾ ਰਹੇ ਸੀਗੇ।
ਕਿੱਥੋਂ ਆ ਰਹੇ ਸੀ?
ਬਸ ਘਰੋਂ ਹੀ ਨਿਕਲੇ ਸੀਗੇ, ਉਹਦਾ ਨਹਿਰ ਕੋਲ ਦੀ ਮੈਨੂੰ ਕੰਮ ਤੇ ਛੱਡਣ ਜਾ ਰਹੇ ਸੀਗੇ।
ਫਿਰ ਕੀ ਹੋਇਆ?
ਉਹ ਗੱਡੀ ਮੁੜ ਗਈ ਨਹਿਰ 'ਚ।
ਕਿੰਨੇ ਜਣੇ ਸੀ ਵਿੱਚ?
ਸਾਰੇ 11 ਜਣੇ, ਸਾਰਾ ਪਰਿਵਾਰ ਹੀ ਸੀਗਾ। ਕਹਿੰਦੇ ਮੈਂ ਛੱਡ ਕੇ ਮੁੜ ਆਵਾਂਗੇ, ਕੰਮ ਤੇ ਜਾ ਰਹੀ ਸੀ ਮੈਂ।
ਕਿੱਥੇ ਜਾ ਰਹੇ ਕੰਮ ਤੇ?
ਇੱਥੇ ਕੀ ਨਾਮ ਮਹਾਵੀਰ ਦਲ ਤੇ ਛੱਡਣ ਜਾ ਰਹੇ ਸੀ ਮੈਨੂੰ ਕੰਮ ਤੇ।
ਰਹਿੰਦੇ ਕਿੱਥੇ ਹੋ?
ਜੀਵਨ ਸਿੰਘ ਨਗਰ।
ਕੀ ਨਾਮ ਹੈ ਤੁਹਾਡਾ, ਕਿੱਥੇ ਕਹਿਣਾ ਚਾਹੁੰਦੇ ਹੋ?
ਮੇਰਾ ਨਾਮ ਹੈ doctor Harshit Goyal, medical officer, civil hospital Bathinda. ਸਾਡੇ ਕੋਲ ਜੀ ਨੌਜਵਾਨ ਵੈਲਫੇਅਰ ਸੁਸਾਇਟੀ ਤੇ ਪੁਲਿਸ ਮੁਲਾਜ਼ਮਾਂ ਦੁਆਰਾ ਬਹਿਮਨ ਦੀਵਾਨੇ ਕੋਲ ਜਿਹੜੀ ਨਹਿਰ ਹੈ, ਉੱਥੇ ਇੱਕ ਉਹਨਾਂ ਦੇ ਦੱਸਣ ਮੁਤਾਬਕ ਇੱਕ ਗੱਡੀ ਡਿੱਗ ਪਈ ਸੀ। ਉਹਦੇ ਵਿੱਚ ਸਾਡੇ ਕੋਲੇ ਪੰਜ ਬੱਚੇ ਤੇ ਛੇ ਵੱਡੇ ਲੈ ਕੇ ਆਏ ਨੇ। ਉਹਨਾਂ ਦੀ ਹਾਲਤ ਸਥਿਰ ਹੈ। ਸਾਡੀ ਸਰਜਨਸ ਦੀ, ਪੀਡੀਆਟ੍ਰੀਸ਼ੀਅਨਸ ਦੀ ਟੀਮ ਨੇ ਉਹਨਾਂ ਨੂੰ ਦੇਖ ਲਿਆ ਹੈ। ਇੱਕ ਬੱਚੇ ਨੂੰ ਅਸੀਂ ਐਡਮਿਟ ਕਰ ਰਹੇ ਹਾਂ, ਬਾਕੀ ਨੂੰ ਅਸੀਂ ਅਜੇ ਕੁਝ ਘੰਟੇ ਆਬਜ਼ਰਵੇਸ਼ਨ ਅਧੀਨ ਰੱਖਾਂਗੇ।
ਕਿੰਨੇ ਲੋਕ ਆਏ?
ਸਾਡੇ ਕੋਲੇ 11 ਜਾਣੇ ਆਏ ਜੀ।